ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਸਵਾਗਤ ਹੈ ਤੁਹਾਡਾ Noor family vlog channel ਤੇ। ਮਾਰਨਿੰਗ ਦਾ ਟਾਈਮ ਆ ਜੀ ਇਹ। ਇਹ ਹੈਗਾ ਜੀ ਸ਼ਨੀਵਾਰ ਦਾ ਵਲੌਗ ਆ, ਸਵੇਰ ਦਾ ਟਾਈਮ ਆ। ਬੱਚੇ ਚਲੇ ਗਏ ਨੇ ਸਕੂਲ ਤੇ ਬੱਚਿਆਂ ਨੂੰ ਭੇਜ ਕੇ ਮੈਂ ਉੱਧਰ ਲਗਾਤੀ ਸੀ ਮਸ਼ੀਨ ਕੱਪੜੇ ਧੋਣ ਵਾਲੀ। ਉਹ ਵਾਲੀ ਕਲਿੱਪ ਮੇਰੇ ਤੋਂ ਹੋ ਗਈ ਡਿਲੀਟ। ਤੇ ਹਾਂਜੀ, ਕੱਪੜੇ ਵਗੈਰਾ ਮਸ਼ੀਨ 'ਚ ਪਾਉਣ ਤੋਂ ਬਾਅਦ ਇੱਥੇ ਮੈਂ ਲੱਗੀ ਸੀ ਜੀ ਝਾੜੂ ਵਗੈਰਾ ਲਗਾਉਣ। ਤੇ ਕੂੜਾ ਦੇਖੋ ਕਿੰਨਾ ਜ਼ਿਆਦਾ ਨਿਕਲ ਰਿਹਾ ਨਾ। ਛੋਟੇ ਬੱਚੇ ਨੇ, ਕੁਛ ਪੈਰਾਂ ਨਾਲ ਰੇਤਾ ਵਗੈਰਾ ਬਹੁਤ ਜ਼ਿਆਦਾ ਅੰਦਰ ਲੈ ਕੇ ਆਉਂਦੇ ਨੇ, ਚੱਪਲ ਵਗੈਰਾ ਨਹੀਂ ਬਾਹਰ ਉਤਾਰਦੇ ਨਾ, ਛੋਟੇ ਨੇ ਹਲੇ। ਤੇ ਹਾਂਜੀ, ਦੇਖੋ ਮੈਂ ਲੱਗੀ ਹੋਈ ਝਾੜੂ ਲਗਾਉਣ ਤੇ ਵਿੱਚ ਹੀ ਮੇਰੀਆਂ ਮਸ਼ੀਨਾਂ, ਵਿੱਚ ਹੀ ਸਮਾਨ ਸਾਰਾ ਹੈ ਨਾ, ਬਹੁਤ ਜ਼ਿਆਦਾ ਖਿਲਾਰਾ ਹੋ ਜਾਂਦਾ ਰੂਮ ਦੇ ਵਿੱਚ, ਕਿਉਂਕਿ ਮੈਂ ਸਿਲਾਈ ਵੀ ਇੱਥੇ ਹੀ ਬੈਠ ਕੇ ਕਰਦੀ ਹਾਂ। ਕੁਛ ਤਾਂ ਦਿਨੇ ਗਰਮੀ ਹੁੰਦੀ ਆ, ਬਾਹਰਲੀ ਸਾਈਡ ਬੈਠਿਆ ਨਹੀਂ ਜਾਂਦਾ ਹੈਗਾ ਗਰਮੀ ਕਰਕੇ। ਤੇ ਹਾਂਜੀ, ਇੱਥੇ ਮੈਂ ਲੱਗੀ ਹੋਈ ਸੀ ਡਸਟਿੰਗ ਵਗੈਰਾ ਕਰਕੇ, ਝਾੜੂ ਵਗੈਰਾ ਲਗਾਤਾ ਸੀਗਾ ਮੈਂ ਤੇ ਇੱਧਰ ਆ ਗਈ ਸੀ ਬਾਹਰਲੀ ਸਾਈਡ। ਤੇ ਰੇਤਾ ਸੱਚੀ ਬਹੁਤ ਜ਼ਿਆਦਾ ਆਉਂਦਾ, ਕਿਉਂਕਿ ਨਾ ਜਿਹੜਾ ਹੈਗਾ ਆਪਣੀ ਜਿਹੜੇ ਘਰ ਆ ਨਾ, ਬਿਲਕੁਲ ਸੜਕ ਦੇ ਉੱਪਰ ਹੈਗਾ। ਤੇ ਬਾਕੀ ਹੈ ਨਾ ਟਰੈਕਟਰ ਵਗੈਰਾ ਮਿੱਟੀ ਵਾਲੇ ਲੱਗੇ ਹੋਏ ਨੇ, ਜਿਹੜੇ ਭਰ ਕੇ ਲੈ ਕੇ ਜਾਂਦੇ ਨੇ ਨਾ, ਵੀ ਟਰਾਲੀਆਂ ਭਰਦੇ ਨੇ ਮਿੱਟੀ ਦੀਆਂ, ਉਹ ਵਾਲੇ ਡੇਲੀ 'ਚ ਲੰਘਦੇ ਨੇ ਸਾਰਾ ਦਿਨ ਵਾਂਗੂ ਹੈ ਨਾ ਗੇੜੇ। ਤੇ ਉਹਦੇ ਕਰਕੇ ਨਾ ਸੜਕ ਸਾਰੀ ਪੱਟੀ ਜਿਹੀ ਪਈ ਆ, ਰੇਤਾ ਮਿੱਟੀ ਬਹੁਤ ਜ਼ਿਆਦਾ ਉੱਡਦਾ ਹੈ ਨਾ। ਇਹਦੇ ਕਰਕੇ ਆਪਣੇ ਲੱਗੀਆਂ ਹੋਈਆਂ ਨੇ ਜੀ ਜਾਲੀਆਂ, ਤੇ ਜਾਲੀਆਂ ਵਿੱਚ ਜਿਹੜੀ ਕਿਰਕਿਰਾ ਮਿੱਟੀ ਜਿਹੀ ਆ ਨਾ, ਬਿਲਕੁਲ ਬਰੀਕ ਬਰੀਕ ਰੇਤਾ ਜਿਹਾ ਨਾ ਬਹੁਤ ਜ਼ਿਆਦਾ ਆਉਂਦਾ। ਜਿੰਨੀ ਮਰਜ਼ੀ ਸਫਾਈ ਕਰ ਲਈਏ, ਪਰ ਤੁਸੀਂ ਦੇਖੋ ਨਾ ਵੀ ਹੁਣ ਕਰਕੇ ਹਟੋਗੇ, 2 ਘੰਟਿਆਂ ਨੂੰ ਦੇਖਾਂਗੇ ਨਾ, ਉਨਾ ਹੀ ਜ਼ਿਆਦਾ ਕਿਰਕਰ ਰੇਤਾ ਜਿਹਾ ਹੋ ਜਾਂਦਾ। ਤੇ ਨਾਲੇ ਮੈਂ ਡੇਲੀ ਸ਼ਾਮ ਨੂੰ ਵੀ ਝਾੜੂ ਲਗਾਉਂਦੀ ਹਾਂ, ਸੁਬਾਹ ਤਾਂ ਚਲੋ ਆਪਾਂ ਨੇ ਲਗਾਉਣਾ ਹੀ ਲਗਾਉਣਾ ਨਾ। ਤੇ ਹਾਂਜੀ, ਦੋ ਟਾਈਮ ਝਾੜੂ ਲਗਾਉਣ ਦੇ ਬਾਵਜੂਦ ਵੀ ਫਿਰ ਵੀ ਬਹੁਤ ਸਾਰਾ ਜਿਹੜਾ ਰੇਤਾ ਜਿਹਾ ਆ ਜਾਂਦਾ ਗਾ ਨਾ, ਕੁਛ ਜਾਲੀਆਂ ਵਿੱਚ ਦੀ ਤੋਂ ਕੁਛ ਆਪਣੀ ਜਿਹੜੀ ਸੜਕ ਆ, ਸਾਰਾ ਦਿਨ ਦੇਖੋ ਮੇਨ ਸੜਕ 'ਤੇ ਘਰ ਹੋਣ ਕਰਕੇ ਸਾਰਾ ਦਿਨ ਚੱਲਦੀ ਰਹਿਣ ਕਰਕੇ ਹੈ ਨਾ, ਤਾਂ ਵੀ ਰੇਤਾ ਜਿਹੜਾ ਬਹੁਤ ਜ਼ਿਆਦਾ ਆਉਂਦਾ ਗਾ। ਤੇ ਕੁਛ ਬੱਚੇ ਛੋਟੇ ਨੇ, ਜਿਵੇਂ ਕੁਛ ਨਾ ਕੁਛ ਖਾਂਦੇ ਪੀਂਦੇ ਨੇ, ਰੈਪਰ ਹੋ ਗਏ, ਕਾਗਜ਼ ਵਗੈਰਾ, ਕਾਪੀਆਂ ਵਗੈਰਾ ਦੇ ਫਾੜ ਕੇ ਨਾ ਇੱਦਾਂ ਹੀ ਸੁੱਟ ਦਿੰਦੇ ਨੇ। ਬਹੁਤ ਉਹਨਾਂ ਨੂੰ ਮੈਂ ਕਹਿੰਦੀ ਹਾਂ ਨਾ ਵੀ ਤੁਸੀਂ ਇੱਦਾਂ ਨਾ ਸੁੱਟਿਆ ਕਰੋ ਨਾ, ਪਰ ਨੂਰ ਆਪਣੀ ਜਿਹੜੀ ਛੋਟੀ ਆ ਨਾ, ਕੁਛ ਉਹਨੂੰ ਹਲੇ ਇੰਨਾ ਉਹ ਥੋੜ੍ਹਾ ਜਿਹਾ ਉਹ ਨਹੀਂ ਹੈਗਾ ਜਿੰਨਾ ਆਪਾਂ ਮਰਜ਼ੀ ਕਹਿ ਲਈਏ, ਪਰ ਫਿਰ ਵੀ ਨਾ ਨਿਆਣੀ ਹੈਗੀ ਉਹ। ਤੇ ਹਾਂਜੀ, ਇੱਥੇ ਮੈਂ ਲੱਗੀ ਸੀ ਝਾੜੂ ਲਗਾਉਣ। ਇੱਥੇ ਥੋੜ੍ਹਾ ਜਿਹਾ ਨਾ ਸੁਬਾਹ ਆਟਾ ਜਿਹਾ ਡੁੱਲ ਗਿਆ ਸੀਗਾ ਬੇਟੀ ਤੋਂ ਆਪਣੀ ਤੋਂ। ਉਹ ਮੈਂ ਕੁਛ ਤਾਂ ਉਹ ਇਕੱਠਾ ਕਰਤਾ ਸੀ, ਜਿਹੜਾ ਗਊਸ਼ਾਲਾ ਵਾਲੇ ਆਉਂਦੇ ਆਪਾਂ ਉਹਨਾਂ ਨੂੰ ਚਲੋ ਪਾ ਦਾਂਗੇ ਹੈ ਨਾ, ਪਰ ਫਿਰ ਵੀ ਜਿਹੜਾ ਹੈਗਾ ਨਾ ਥੋੜ੍ਹਾ ਮੋਟਾ ਜਿਹੜਾ ਨੀਚੇ ਰਹਿ ਗਿਆ ਸੀਗਾ ਆਟਾ ਜਿਹਾ, ਮੈਂ ਕਿਹਾ ਚਲੋ ਇਹ ਵੀ ਆਪਾਂ ਨਾਲ ਦੀ ਨਾਲ ਝਾੜੂ ਨਾਲ ਇਕੱਠਾ ਕਰ ਦਾਂਗੇ। ਤੇ ਇਹ ਜਿਹੜਾ ਪੀੜ੍ਹਾ ਹੈੱਡ ਦਾ ਕੱਪੜਾ ਜੀ, ਇਹ ਮੈਂ ਇੱਕ ਵਾਰੀ ਝਾੜ ਕੇ ਚੱਕ ਲਿਆ ਸੀ। ਮੈਂ ਕਿਹਾ ਇਹ ਨਾ ਆਪਾਂ ਧੋਣੇ ਪਾ ਦਾਂਗੇ ਮਸ਼ੀਨ ਦੇ ਵਿੱਚ, ਵੀ ਧੋਤੇ ਜਾਣਗੇ ਇਹ। ਤੇ ਕਿਉਂਕਿ ਹੈ ਨਾ ਵੀ ਦੂਜੇ ਤੀਜੇ ਦਿਨ ਹੀ ਜਿਹੜੇ ਕੱਪੜੇ ਨੇ ਇਹ ਧੋਣੇ ਪੈਂਦੇ ਆ, ਪਰ ਮੈਨੂੰ ਤਾਂ ਇਹਨਾਂ ਨੂੰ ਬਹੁਤ ਟਾਈਮ ਹੋ ਗਿਆ ਸੀ, ਤਕਰੀਬਨ ਹਫ਼ਤੇ ਡੇਢ ਹਫ਼ਤੇ ਵਾਂਗੂ ਹਾਂਜੀ ਹੋ ਗਿਆ ਸੀਗਾ ਧੋਇਆਂ ਨੂੰ। ਤੇ ਕੁਛ ਆਪਣਾ ਬਾਹਰ ਬਰਾਂਡੇ ਦੇ ਵਿੱਚ ਹੀ ਪਏ ਨੇ ਹੈ ਨਾ, ਰੇਤਾ ਰਾਬਾ ਜਿਹਾ ਬਹੁਤ ਆਉਂਦਾ ਗਾ। ਤੇ ਤਾਂ ਕਰਕੇ ਜੀ ਮੈਂ ਇਹ ਪਾਤੇ ਸੀਗੇ ਮਸ਼ੀਨ ਦੇ ਵਿੱਚ। ਮੈਂ ਕਿਹਾ ਚਲੋ ਆਪਾਂ ਦੂਜੇ ਕੱਪੜੇ ਤਾਂ ਆਪਣੇ ਧੋਣ ਲੱਗੇ ਹੋਏ ਆ, ਵੀ ਨਾਲ ਹੀ ਆਪਣੇ ਇਹ ਵੀ ਧੋਤੇ ਜਾਣਗੇ ਹੈ ਨਾ। ਜਿਹੜੀ ਸਫਾਈ ਆ ਹਰ ਇੱਕ ਜਿਹੜੀ ਘਰੇ ਔਰਤ ਆ ਹੈ ਨਾ, ਇਹ ਔਰਤ ਦਾ ਫਰਜ਼ ਲਾ ਲਓ, ਚਾਹੇ ਉਹਨਾਂ ਦੀ ਹੈ ਨਾ ਡਿਊਟੀ ਲਾ ਲਓ ਨਾ, ਬਹੁਤ ਜ਼ਿਆਦਾ ਜਿਹੜੀ ਹੈਗੀ ਇਹ ਵੀ ਸਖਤ ਡਿਊਟੀ ਹੈਗੀ, ਸਫਾਈਆਂ ਵਗੈਰਾ ਰੱਖਣਾ ਹੈ ਨਾ, ਸਫਾਈ ਕਰਨਾ। ਸੁਬਾਹ ਦੇ ਟਾਈਮ ਤਾਂ ਕੁਛ ਜ਼ਿਆਦਾ ਹੀ ਹੁੰਦਾ ਵੀ ਇੱਥੋਂ ਚੱਕ ਲਓ, ਉੱਧਰ ਧਰ ਲਓ, ਉੱਥੋਂ ਪੂੰਝ ਲਓ, ਹੈ ਨਾ, ਇੱਦਾਂ ਨਾ ਸਾਰਾ ਦਿਨ ਹੀ ਜਿਹੜਾ ਹੈਗਾ ਚੱਲਦਾ ਰਹਿੰਦਾ ਵਾ। ਅਤੇ ਬਸ ਬੱਚੇ ਵਗੈਰਾ ਜਾਣ ਤੋਂ ਬਾਅਦ ਫਿਰ ਮੇਨ ਜਿਹੜੀ ਡਿਊਟੀ ਹੁੰਦੀ ਆ, ਉਹ ਸਫਾਈਆਂ ਦੀ ਹੋ ਜਾਂਦੀ ਆ ਨਾ। ਅਤੇ ਹਾਂਜੀ, ਆ ਵੀ ਮੈਂ ਲੱਗੀ ਹੋਈ ਸੀ ਇਹ ਆਪਣਾ ਜਿਹੜਾ ਹੈਗਾ ਸੋ ਪੀਸ ਜਿਹਾ, ਉਹ ਵੀ ਮੈਂ ਕਿਹਾ ਚਲੋ ਅੱਜ ਮੈਂ ਲੱਗਦੇ ਹੱਥ ਇਹ ਵੀ ਸਾਫ਼ ਕਰਦੇ। ਇਹਨੂੰ ਵੀ 3-4 ਦਿਨ ਹੋ ਗਏ ਸੀ, ਮੇਰੇ ਤੋਂ ਹੱਥ ਨਹੀਂ ਸੀ ਵੱਜਿਆ। ਇਹ ਜੀ ਆਪਾਂ ਨੇ ਘਰੇ ਬਣਾਇਆ ਹੋਇਆ ਹੈਗਾ। ਇਹ ਵੈਸੇ ਅਸੀਂ ਨੇ ਦੇਖਿਆ ਸੀਗਾ ਮੀਸ਼ੋ 'ਤੇ, ਪਰ ਉਹ ਕੋਸਟਲੀ ਸੀਗਾ ਥੋੜ੍ਹਾ ਜਿਹਾ ਵੀ, ਜਿਵੇਂ ਆਪਾਂ ਕਹਿ ਦਈਏ ਵੀ 300, 350, 400 ਕੁਛ ਇੱਦਾਂ। ਪਰ ਇਹ ਬਿਲਕੁਲ ਹੀ ਬਚੀਆਂ ਹੋਈਆਂ ਫੱਟੀਆਂ ਹੁੰਦੀਆਂ, ਜਿਵੇਂ ਹੁਣ ਲੱਕੜ ਦਾ ਕੰਮ ਕਰਦੇ ਆ ਪਾਪਾ ਜੀ, ਉਹਨਾਂ ਕੋਲੇ ਪਈਆਂ ਸੀ, ਬਸ ਉਹਨਾਂ ਨੇ ਲਾ ਕੇ ਫੱਟੀ ਅੱਧੇ ਦੇਖੋ ਸੇਮ ਪੀਸ ਉਵੇਂ ਬਣਾ ਕੇ ਅਤੇ ਉਹਦੇ ਉੱਪਰ ਕਰਤਾ ਕਲਰ। ਦੇਖੋ ਕਿੰਨਾ ਸੋਹਣਾ ਸੋ ਪੀਸ ਬਣ ਕੇ ਤਿਆਰ ਹੋ ਗਿਆ ਆਪਣਾ, ਹੈ ਨਾ। ਅਤੇ ਇਹ ਜਿਹੜੀ ਬੋਟਲ ਸੀ ਉਹ ਟੁੱਟ ਗਈ ਸੀਗੀ ਅਤੇ ਉਹ ਮੈਂ ਚੱਕ ਕੇ ਸਾਈਡ 'ਤੇ ਰੱਖਤੀ। ਮੈਂ ਕਈ ਵਾਰੀ ਬੱਚੇ ਦੇ ਕਿਸੇ ਨਾ ਕਿਸੇ ਦੇ ਨਾ ਹੱਥ 'ਤੇ ਵੱਜ ਜਾਂਦੀ ਆ। ਅਤੇ ਹਾਂਜੀ, ਜਦੋਂ ਆਪਣੀਆਂ ਸਫਾਈਆਂ ਚੱਲ ਰਹੀਆਂ ਨੇ, ਆਪਾਂ ਝਾੜੂ ਪੋਚਾ ਸੁਬਾਹ ਦੇ ਟਾਈਮ ਕਰਦੇ ਹਾਂ, ਫਿਰ ਆਪਣੀ ਦੁਕਾਨ ਵੀ ਦਾ ਕੰਮ ਵੀ ਹੈ ਨਾ ਨਾਲ ਦੀ ਨਾਲ ਹੁੰਦਾ ਗਾ। ਵੈਸੇ ਤਾਂ ਹੁਣ ਚਲੋ ਹੈ ਨਾ ਦੀਵਾਲੀ ਆਉਣ ਵਾਲੀ ਆ, ਜਿਹੜੀਆਂ ਸਫਾਈਆਂ ਨੇ ਹੋਣਗੀਆਂ ਹੀ ਹੈ ਨਾ, ਪਰ ਫਿਰ ਵੀ ਜਿਹੜੀ daily routine ਦੀ ਸਫਾਈ ਆ, ਉਹਦੀ ਗੱਲ ਅਲੱਗ ਹੀ ਹੁੰਦੀ ਆ ਨਾ। ਉਹ ਤਾਂ ਚਲੋ ਆਪਾਂ ਡੀਪਲੀ ਕਰਾਂਗੇ, ਪਰ ਇੱਥੇ ਮੈਂ ਲੱਗੀ ਹਾਂ ਜੀ ਆਪਣੀ ਸ਼ੋਪ 'ਤੇ ਆ ਗਈ ਸੀ, ਨਾਲ ਹੀ ਝਾੜੂ ਵਗੈਰਾ ਮੈਂ ਇੱਧਰ ਵੀ ਨਾਲ ਹੀ ਕੱਢ ਦਿੰਦੀ ਹੁੰਦੀ ਹਾਂ, ਪੋਚਾ ਝਾੜੂ ਵਗੈਰਾ। ਅਤੇ ਆਹ ਦੇਖੋ ਜਿਹੜਾ ਆਪਣਾ ਵਾਲਪੇਪਰ ਫਟਿਆ ਹੋਇਆ, ਦੇਖੋ ਲੱਗੇ ਨੂੰ ਹਾਲੇ ਥੋੜ੍ਹਾ ਟਾਈਮ ਹੋਇਆ, ਪਰ ਪਾੜ ਪਹਿਲਾਂ ਦਿੱਤਾ। ਕੁਛ ਤਾਂ ਬੱਚੇ ਸੀਗੇ, ਉਹ ਚੌੜ ਕਰਦੇ ਸੀਗੇ ਉੱਧਰਲੇ ਬੇਟੇ, ਬਸ ਉਹਨਾਂ ਤੋਂ ਫਟ ਗਿਆ ਨਾ, ਪੈਰ ਵਗੈਰਾ ਵੱਜਿਆ। ਅਤੇ ਨਾਲ ਹੀ ਇੱਕ ਭੈਣ ਆਈ, ਉਹਦੇ ਨਾਲ ਛੋਟਾ ਜਿਹਾ ਬੱਚਾ ਸੀ, ਉਹਨੇ ਬਿਲਕੁਲ ਹੀ ਉਤਾਰਤਾ। ਪਹਿਲਾਂ ਤਾਂ ਇੱਦਾਂ ਸੀ ਵੀ ਚਲੋ ਹੈ ਨਾ ਟੇਪ ਵਗੈਰਾ ਨਾਲ ਹੈ ਨਾ, ਫੈਵੀਕੋਲ ਵਗੈਰਾ ਨਾਲ ਲੱਗ ਜੂਗਾ ਨਾ, ਸਹੀ ਹੋ ਜੂ ਇਹ। ਪਰ ਇੱਕ ਦੋ ਦਿਨ ਲੰਘੇ ਅਤੇ ਨਾਲ ਹੀ ਉਹ ਬੱਚਾ ਆਇਆ, ਉਹਨੇ ਹੈ ਨਾ ਗੋਦੀ 'ਚ ਬਿਠਾ ਲਿਆ। ਭੈਣ ਨੇ ਜਦੋਂ ਬਿਠਾਇਆ ਅਤੇ ਉਹ ਬੱਚੇ ਨੇ ਨਾ ਹੱਥ ਨਾਲ ਇੱਦਾਂ ਹੀ ਖਿੱਚਤਾ, ਸਾਰਾ ਸਾਰਾ ਪਾੜ ਗਿਆ ਉਹ, ਅਤੇ ਨਜ਼ਰ ਵੱਟੂ ਵਾਲਾ ਕੰਮ ਹੋ ਗਿਆ ਹੈ ਨਾ। ਅਤੇ ਚਲੋ ਜੀ ਕੋਈ ਗੱਲ ਨਹੀਂ ਹੈ ਨਾ, ਬੱਚੇ ਛੋਟੇ ਆ ਨਾ ਤਾਂ ਹੁਣ ਦੇਖੋ ਆਪਾਂ ਕਹਿ ਵੀ ਨਹੀਂ ਸਕਦੇ ਕਸਟਮਰ ਨੇ ਹੈ ਨਾ, ਇੱਦਾਂ ਵੀ ਨਹੀਂ ਆਪਣੇ ਤੋਂ ਬੋਲਿਆ ਜਾਂਦਾ। ਬਾਕੀ ਬੱਚਾ ਛੋਟਾ, ਉਹਨੂੰ ਇੰਨਾ ਪਤਾ ਨਹੀਂ ਹੈਗਾ ਸੀਗਾ। ਅਤੇ ਹਾਂਜੀ, ਇੱਥੇ ਵੀ ਦੇਖੋ ਰੇਤਾ ਕਿੰਨਾ ਜ਼ਿਆਦਾ ਚੜ੍ਹਿਆ ਵਾ, ਬਹੁਤ ਜ਼ਿਆਦਾ ਰੇਤਾ। ਇੱਧਰ ਵੀ ਸ਼ੋਪ 'ਤੇ ਬਹੁਤ ਜ਼ਿਆਦਾ ਰੇਤਾ ਹੋ ਜਾਂਦਾ ਗਾ। ਅਤੇ ਨਾਲੇ ਅਸੀਂ ਸਾਰਾ ਦਿਨ ਜਿਹੜਾ ਹੈਗਾ ਇਹ ਦਰਵਾਜ਼ਾ ਮੇਨ ਆਪਾਂ ਲਗਾ ਕੇ ਰੱਖਦੇ ਹਾਂ ਬਿਲਕੁਲ ਵੀ, ਮੈਂ ਇਹਨੂੰ ਬਹੁਤ ਘੱਟ ਖੋਲ੍ਹਦੀ ਹਾਂ ਇੱਧਰਲੀ ਸਾਈਡ ਤੋਂ ਵੀ ਚਲੋ ਹੈ ਨਾ ਵੀ ਰੇਤਾ ਵਗੈਰਾ ਆ ਜਾਂਦਾ ਵੀ ਉਹ ਨਹੀਂ ਹੁੰਦਾ ਹੈਗਾ। ਪਰ ਫਿਰ ਵੀ ਇੱਥੇ ਸਾਰੇ ਨਾ ਗਰਦਾ ਗਰਦਾ ਜਿਹਾ ਹੋਇਆ ਪਿਆ ਸੀਗਾ। ਦੇਖਦੇ ਹਾਂ ਹੁਣ ਚਲੋ 2-4 ਦਿਨ ਲੰਘਣਗੇ, ਆਪਾਂ ਆਪਣੀ ਸਫਾਈ ਵਗੈਰਾ ਕਰਾਂਗੇ ਸ਼ੁਰੂ। ਅਤੇ ਹਾਂਜੀ, ਵੈਸੇ ਹੈ ਨਾ ਇੱਕ ਮੇਰੇ ਭੈਣਾਂ ਲਈ ਜਿਹੜੀਆਂ ਹਾਊਸ ਵਾਈਫ ਨੇ ਉਹਨਾਂ ਲਈ ਹੈ ਨਾ ਕੋਈ ਵੀ ਕੰਮ ਕਰਨਾ ਕੋਈ ਇਹ ਤਾਂ ਹੈ ਨਹੀਂ ਵੀ ਔਖਾ। ਜਿਵੇਂ ਹੈ ਨਾ ਬਹੁਤ ਭੈਣਾਂ ਕਹਿ ਦਿੰਦੀਆਂ ਨੇ ਵੀ ਅਸੀਂ ਹੈ ਨਾ ਘਰ ਦੇ ਕੰਮ ਨੇ ਸਾਨੂੰ ਬਹੁਤ ਹੋ ਜਾਂਦੇ ਵੀ ਅਸੀਂ ਸਾਈਡ ਕੰਮ ਆ ਜਿਹੜਾ ਕਿਵੇਂ ਕਰੀਏ। ਪਰ ਭੈਣੇ ਹੈ ਨਾ ਜਦੋਂ ਆਪਾਂ ਘਰ ਘਰ ਸੰਭਾਲ ਸਕਦੇ ਹਾਂ ਹੈ ਨਾ, ਪਰ ਫਿਰ ਵੀ ਜਿਹੜਾ ਥੋੜ੍ਹਾ ਮੋਟਾ ਕੰਮ ਆਪਾਂ ਘਰ ਦੇ ਵਿੱਚ ਰਹਿ ਕੇ ਵੀ ਕਰ ਸਕਦੇ ਹਾਂ ਹੈ ਨਾ। ਜਿਵੇਂ ਜਿਹੜੀ ਮੇਰੀ ਭੈਣ ਨੂੰ ਸਿਲਾਈ ਵਗੈਰਾ ਦਾ ਕੰਮ ਆਉਂਦਾ, ਉਹ ਸਿਲਾਈ ਵਗੈਰਾ ਕਰ ਸਕਦੀ ਹੈ। ਕਿਸੇ ਨੂੰ ਕੋਟਿਆਂ ਸਵੈਟਰ ਬੁਣਨ ਦਾ ਕੰਮ ਆਉਂਦਾ, ਉਹ ਕਰ ਸਕਦੀਆਂ ਨੇ ਨਾ। ਸ਼ਹਿਰਾਂ 'ਚ ਤਾਂ ਬਹੁਤ ਜ਼ਿਆਦਾ ਕੰਮ ਨੇ, ਜਿਵੇਂ ਕਿ ਡੋਰੀਆਂ ਵਗੈਰਾ ਬਣਾਉਣਾ ਹੈ ਨਾ, ਇੱਦਾਂ ਦੇ ਬਹੁਤ ਸਾਰੇ ਕੰਮ ਨੇ। ਜੇ ਕਿਸੇ ਨੂੰ ਇਹ ਪਾਰਲਰ ਦਾ ਕੰਮ ਆਉਂਦਾ ਤਾਂ ਉਹ ਵੀ ਤੁਸੀਂ ਥੋੜ੍ਹੇ ਮੋਟੇ ਤੋਂ ਸ਼ੁਰੂ ਕਰ ਸਕਦੇ ਹੋਗੇ।
ਅਤੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ, ਬਸ ਬੰਦੇ ਦੀ ਕਹਿੰਦੇ ਹੁੰਦੇ ਸੋਚ ਵੱਡੀ ਛੋਟੀ ਹੋ ਜਾਂਦੀ ਹੈਗੀ। ਅਤੇ ਤੁਸੀਂ ਘਰੇ ਰਹਿ ਕੇ ਵੀ ਆਪਾਂ ਆਪਦੇ ਜਿਹੜਾ ਹੈਗਾ ਬੱਚਿਆਂ ਦੀ ਜਿਹੜੀ ਰੀਝਾਂ ਨੇ ਪੂਰੀਆਂ ਕਰ ਸਕਦੇ ਹਾਂ। ਅਤੇ ਹਾਂਜੀ, ਇੱਥੇ ਬਸ ਮੈਂ ਲੱਗੀ ਸੀਗੀ ਕੰਮ, ਆਪਣੇ ਸਾਰੇ ਟੋਟਲ ਆਲਮੋਸਟ ਸਾਰੇ ਹੋ ਗਏ ਸੀਗੇ। ਅਤੇ ਇੱਥੇ ਇਹਨਾਂ ਦੇ ਪਾਪਾ ਲੈ ਕੇ ਆਏ ਸੀਗੇ ਔਲੇ ਕੱਲ੍ਹ ਸ਼ਾਮ ਨੂੰ, ਮੈਂ ਨਾ ਉਹ ਕੱਢਣੇ ਭੁੱਲ ਗਈ। ਅਤੇ ਵੈਸੇ ਵਧੀਆ ਪਏ ਨੇ, ਕੋਈ ਇਹ ਨਹੀਂ ਵੀ ਕੋਈ ਖਰਾਬ ਵਗੈਰਾ ਹੋਇਆਗਾ। ਅਤੇ ਇੱਥੇ ਮੈਂ ਕਿਹਾ ਚਲੋ ਆਪਾਂ ਹੈ ਨਾ ਇਹ ਵੀ ਆਪਾਂ ਲੱਗਦੇ ਹੱਥ ਵੀ ਧੋ ਕੇ ਰੱਖਦੇ ਇਹਨਾਂ ਨੂੰ, ਥੋੜ੍ਹਾ ਟਾਈਮ ਸੁੱਕਣਗੇ, ਦੇਖਦੇ ਫਿਰ। ਮੈਨੂੰ ਤਾਂ ਇੱਦਾਂ ਲੱਗਿਆ ਵੀ ਚਲੋ ਕਿਤੇ ਅਚਾਰ ਵਗੈਰਾ ਪਾਉਣਾ, ਪਰ ਉਹ ਲੈ ਕੇ ਆਏ ਸੀ ਇਹਨਾਂ ਦਾ ਚੂਰਨ ਬਣਾਉਣਾ। ਕਹਿੰਦੇ ਵੀ ਸੁਕਾ ਕੇ ਇੱਦਾਂ ਕੱਟ ਕੇ ਹੈ ਨਾ, ਫਿਰ ਗ੍ਰੈਂਡ ਕਰਕੇ ਵੀ ਇਹਨਾਂ ਦਾ ਜਿਹੜਾ ਹੈਗਾ ਚੂਰਨ ਬਣਾਉਣਾ ਵਾ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਥੋੜ੍ਹੇ ਦਾ ਅਚਾਰ ਪਾ ਦਾਂਗੇ ਹੈ ਨਾ, ਉਹਨਾਂ ਦੀ ਰੀਝ ਵੀ ਪੂਰੀ ਹੋ ਜੂ, ਹਸਬੈਂਡ ਦਾ ਜਿਹੜਾ ਹੈਗਾ ਰੀਝ ਉਹਨਾਂ ਦੀ ਵੀ ਪੂਰੀ ਹੋ ਜੂ ਅਤੇ ਚਲੋ ਆਪਣਾ ਵੀ ਹੈ ਨਾ ਹੋ ਜੂ, ਵੀ ਥੋੜ੍ਹੇ ਦਾ ਆਪਾਂ ਅਚਾਰ ਪਾ ਲਾਂਗੇ, ਥੋੜ੍ਹੇ ਜਿਹੇ ਵਿੱਚੋਂ ਉਹਨਾਂ ਲਈ ਪਾਊਡਰ ਬਣਾ ਦਾਂਗੇ ਹੈ ਨਾ ਕੱਟ ਕੇ ਇਹਨਾਂ ਲਈ। ਅਤੇ ਹਾਂਜੀ, ਬਸ ਇਹ ਸੀਗੀ ਮੇਰੀ ਅੱਜ ਦੀ ਵੀਡੀਓ, ਯਾਨੀ ਸ਼ਨੀਵਾਰ ਦਾ ਬਲੌਗ। ਅੱਗੇ ਜਿਹੜਾ ਤੁਸੀਂ ਦੇਖੋਗੇ ਉਹ ਹੈਗਾ ਜੀ ਸੰਡੇ ਦਾ ਬਲੌਗ। ਮੇਰੇ ਤੋਂ ਕੋਈ ਬਲੌਗ ਸ਼ੂਟ ਨਹੀਂ ਹੋਇਆ ਸੀ ਉਸ ਦਿਨ ਸ਼ਾਮ ਨੂੰ, ਹੈ ਨਾ, ਕੰਮ ਬਹੁਤ ਸਾਰੇ ਹੋ ਗਏ, ਉੱਧਰ ਸ਼ੌਪ 'ਚ ਆ ਗਏ ਸੀ ਕਸਟਮਰ। ਲਓ ਜੀ, ਸਵੇਰ ਦਾ ਹੋ ਗਿਆ ਟਾਈਮ ਤੇ ਨੂਰ ਹੋਣਾ ਖੇਡਦੇ ਫਿਰਦੀਆਂ ਨੇ। ਅੱਜ ਹੈਗੀ ਆ ਸੰਡੇ।
ਆਜਾ।
ਤੇ ਇੱਧਰ ਲੱਗੀ ਹੋਈ ਹੈ ਪੀਜ਼ੇ ਵਾਲੀ ਦੁਕਾਨ।
ਆਜਾ।
ਇਹ ਕੀ ਆ?
ਇਹ ਸਾਡਾ ਘਰ ਹੈ, ਇਹ ਸਾਡਾ ਘਰ ਹੈ। ਨੂਰ ਆਇਆ ਕਰੂਗੀ ਸਕੂਲੋਂ ਤੇ ਮੈਂ ਉਹਦੇ ਵਾਸਤੇ ਇਹ ਸਾਰਾ ਕੁਝ ਰੱਖੂੰਗੀ।
ਨੂਰ ਕਿੱਥੋਂ ਆਇਆ ਹੈ?
ਮੈਂ ਜੋ
ਸਕੂਲੋਂ। ਇੱਧਰ ਦੇਖੋ ਨੂਰ ਦੀਆਂ ਚੱਪਲਾਂ, ਉਹਦੀ ਦੀਦੀ ਨੇ ਲਿਆ ਕੇ ਦਿੱਤੀਆਂ ਨਾ ਅੰਮ੍ਰਿਤਸਰ ਤੋਂ। ਨੂਰ ਬਿੰਦੇ ਦੇ ਹਾਂ, ਮੇਰੇ ਆਉਣੀ ਹੀ ਨਹੀਂ। ਇੱਧਰ ਨੂੰ ਕਰ, ਦੇਖੋ ਕਿੰਨੀਆਂ ਸੋਹਣੀਆਂ ਨੇ।
ਆਜਾ ਮੰਮਾ।
ਹਾਂਜੀ।
ਜਿੱਤੇ ਆਪ ਨਾਨੀ ਕੋ ਕਹਿਣਾ ਬਟਨ ਮੈਂ ਆਪ ਆ ਕੇ ਜਾ।
ਚੰਗਾ।
ਹੁਣ ਤੈਨੂੰ ਲੈ ਨਾ ਤਾਂ ਸੂਟ ਵੀ ਪਾ ਦੇ।
ਚੰਗਾ, ਸੂਟ ਵੀ ਬਣਾ ਲੂ ਇਹਦੇ ਨਾਲ ਦਾ। ਹੋਰ ਕੁਛ?
ਹੋ ਬਸ ਆਈ ਆ ਮੈਂ ਆਈਸਕ੍ਰੀਮ ਖਾਊਂ।
ਲਓ ਜੀ, ਅੱਜ ਹੈਗਾ ਸੰਡੇ, ਬੱਚੇ ਆਪਦਾ ਕਰ ਰਹੇ ਇੰਜੋਏ।
ਨਮ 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 ਨਮ।
ਖਾਧਾ ਤਾਂ ਜਾਣਾ ਨਹੀਂ ਇਹ। ਇਹ ਚੀਜ਼ ਵਧੀਆ ਨਾ। ਤੇ ਦੂਜੀ ਬੇਟੀ ਦਿਖਾਉਣੀ ਆ ਤੁਹਾਨੂੰ ਕੀ ਲੱਗੀ ਹੋਈ ਆ ਕਰਨ।
ਆਈਸਕ੍ਰੀਮ।
ਇੱਧਰ ਚੱਲ ਰਹੀ ਹੈ ਸਟੱਡੀ। ਇੱਧਰ ਬੈਠ ਕੇ ਆ ਕੇ। ਹਾਂਜੀ, ਇੱਥੇ ਇਹਨਾਂ ਦੇ ਪਾਪਾ ਲੈ ਕੇ ਆਏ ਸੀ ਉਸ ਦਿਨ ਹੀ ਆਲੂ ਹੈ ਨਾ, ਔਲੇ ਦੇ ਨਾਲ ਜਿਸ ਦਿਨ ਲੈ ਕੇ ਆਏ ਸੀ ਕੁਛ ਸਬਜ਼ੀਆਂ ਅਤੇ ਨਾਲ ਹੀ ਮੈਂ ਮੰਗਵਾਏ ਸੀਗੇ ਆਲੂ। ਮੈਂ ਕਿਹਾ ਜਦੋਂ ਲਿਫਾਫੇ 'ਚ ਪਏ ਰਹਿਣਗੇ ਤਾਂ ਇਹ ਖਰਾਬ ਹੋ ਜਾਂਦੇ, ਜਦੋਂ ਆਪਾਂ ਇਹਨੂੰ ਨਾਲ ਦੀ ਨਾਲ ਇਹਨਾਂ ਦੀ ਸੰਭਾਈ ਨਾ ਕਰੀਏ ਹੈ ਨਾ, ਅਤੇ ਨਾਲ ਦੀ ਨਾਲ ਹੀ ਖਰਾਬ ਜਿਹੇ ਹੋ ਜਾਂਦੇ ਨੇਗੇ, ਪਾਣੀ ਜਿਹਾ ਛੱਡ ਜਾਂਦੇ ਆ। ਅਤੇ ਚਲੋ ਆਪਾਂ ਇਹਨਾਂ ਨੂੰ ਟੋਕਰੀ ਦੇ ਵਿੱਚ ਕੱਢ ਕੇ ਰੱਖ ਦਿੰਦੇ ਆਂਗੇ ਹੈ ਨਾ। ਅਤੇ ਵੈਸੇ ਧੋ ਕੇ ਤਾਂ ਮੈਂ ਕਦੇ ਨਹੀਂ ਰੱਖੇ, ਬਸ ਇੱਦਾਂ ਹੀ ਆਪਾਂ ਕੱਢ ਕੇ ਇਹਨਾਂ ਨੂੰ ਰੱਖ ਦੇਵਾਂਗੇ। ਇਹ ਵੀ ਆਪਣਾ ਜ਼ਰੂਰੀ ਆ ਜਿਹੜਾ ਇੱਕ ਕੰਮ ਹੁੰਦਾ ਹਾਊਸ ਵਾਈਫ ਦਾ ਨਾ ਡੇਲੀ।
ਤੇ ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਅੱਗੇ ਵੀ ਆਪਣੇ ਫਰੈਂਡ ਸਰਕਲ 'ਚ, ਆਪਣੇ ਫੈਮਿਲੀ ਸਰਕਲ 'ਚ ਵੀਡੀਓ ਜੀ ਆਪਣੇ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਹੈ ਨਾ ਆਪਣੀ ਜਿਹੜੀ ਸਪੋਰਟ ਹੋ ਸਕੇ, ਕਿਉਂਕਿ ਆਪਾਂ ਇੱਥੇ ਤੱਕ ਵੀ ਤੁਹਾਡੇ ਨਾਲ ਹੀ ਆਏ ਹਾਂ, ਤੁਸੀਂ ਨੇ ਆਪਾਂ ਨੂੰ ਇੱਥੇ ਤੱਕ ਲੈ ਕੇ ਆਂਦਾ, ਇੱਥੇ ਤੱਕ ਪਹੁੰਚਾਇਆ, ਤੇ ਅੱਗੇ ਵੀ ਆਪਾਂ ਤੁਹਾਡੀ ਹੈਲਪ ਦੇ ਨਾਲ ਹੀ ਹੈ ਨਾ ਅੱਗੇ ਤੱਕ ਜਾਣਾ ਗਾ। ਕਿਉਂਕਿ ਦੇਖੋ ਹੈ ਨਾ, ਘਰ ਦੇ ਕੰਮਾਂ ਦੇ ਨਾਲ ਨਾਲ ਵੀਡੀਓ ਬਣਾਉਣਾ, ਵਲੋਗ ਬਣਾਉਣਾ ਕੋਈ ਸੌਖਾ ਜਿਹਾ ਕੰਮ ਨਹੀਂ ਹੈਗਾ। ਹਰ ਵਕਤ ਕੈਮਰਾ ਚੱਕਣਾ ਨਾ ਧਰਨਾ ਹੈ ਨਾ, ਤੇ ਬਹੁਤ ਵੱਡਾ ਰਿਸਕ ਦਾ ਵੀ ਲਾ ਲਓ ਤੇ ਬਹੁਤ ਵੱਡਾ ਹੈ ਨਾ ਕੰਮ ਹੋ ਜਾਂਦਾ। ਜਿਵੇਂ ਜਿਹੜਾ ਕੰਮ ਆਪਾਂ 10-15 ਮਿੰਟਾਂ 'ਚ ਕੰਮ ਕਰਦੇ ਹਾਂ, ਉਹ ਕੰਮ ਆਪਾਂ ਨੂੰ ਤਕਰੀਬਨ 20 ਮਿੰਟ, 25 ਮਿੰਟ ਲੱਗ ਜਾਂਦੇ ਨੇ ਹੈ ਨਾ ਕੈਮਰਾ ਸੈੱਟ ਵਗੈਰਾ ਕਰਦਿਆਂ ਨੂੰ।